Hello, welcome you all in my channel Concept Guru A K, ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਅੱਜ ਪਲੱਸ ਟੂ Political Scienc ਦਾ ਪੇਪਰ ਸੀ ਚਾਰ March ਵੀਹ ਸੌ ਪੱਚੀ। ਸੋ ਪੇਪਰ ਦਾ ਹੱਲ ਆਪਾਂ ਛੋਟੇ ਕੁਐਸਚਨਸ ਦਾ ਜ਼ਰੂਰ ਦੇ ਰਹੇ ਹਾਂ। ਅ, ਅਜੇ ਹੁਣੇ ਹੀ ਐਗਜ਼ਾਮ ਖਤਮ ਹੋਇਆ ਤੇ ਉਸ ਤੋਂ ਬਾਅਦ ਤੁਹਾਨੂੰ ਹੱਲ ਜਿਹੜਾ ਮੈਂ ਦੇ ਰਿਹਾ। ਅ, ਕਾਫੀ ਕੁਐਸਚਨ ਉਹੀ ਨੇ ਜਿਹੜੇ ਆਪਾਂ ਅ, ਕਰਵਾਉਂਦੇ ਰਹੇ ਹਾਂ, ਤੇ ਉਹ ਮੈਨੂੰ ਆਸ ਹੈ ਵੀ ਕਾਫੀ ਵਿਦਿਆਰਥੀਆਂ ਦੇ ਪੇਪਰ ਜਿਹੜਾ ਬਹੁਤ ਵਧੀਆ ਗਿਆ ਹੋਏਗਾ। So let us see the paper. ਆਓ ਦੇਖੀਏ ਪਲੱਸ ਟੂ Political Scienc ਦਾ ਪੇਪਰ ਜਿਹੜਾ ਵਾ। ਹਾਂ, ਫਟਾਫਟ ਆਨਸਰ ਦੇਖੀਏ ਕੁਐਸਚਨ ਦੇ ਆਨਸਰਸ, ਜਿਹੜੇ ਕੁਐਸਚਨ ਸੀਗੇ। So let us have the answers. Question number one ਸੀ, ਸੰਸਦੀ ਸਰਕਾਰ ਦਾ ਕੋਈ ਹੋਰ ਨਾਂ ਦੱਸੋ। ਇਹਨੂੰ ਕੈਬਨਿਟ ਸਰਕਾਰ ਜਾਂ ਮੰਤਰੀ ਮੰਡਲ ਦੀ ਸਰਕਾਰ, ਕਈ ਵਾਰ ਪ੍ਰਧਾਨ ਮੰਤਰੀ ਸਰਕਾਰ ਵੀ ਕਹਿੰਦੇ ਆ। ਭਾਰਤ ਦੇ ਸਭ ਤੋਂ ਪਹਿਲੀ ਪੰਚਾਇਤ ਕਿੱਥੇ ਬਣੀ ਸੀ? ਨਾਗੌਰ, ਰਾਜਸਥਾਨ 'ਚ। ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ? ਛੱਬੀ ਨਵੰਬਰ ਵੀਹ ਸੌ ਬਾਰਾਂ ਨੂੰ, ਛੱਬੀ ਨਵੰਬਰ ਵੀਹ ਸੌ ਬਾਰਾਂ ਨੂੰ। ਨੈਕਸਟ ਕੁਐਸਚਨ ਹੈ ਤੀਜਾ। ਯੈਸ, ਮੌਜੂਦਾ ਸਮੇਂ ਪੰਜਾਬ ਦੇ ਕੁੱਲ ਕਿੰਨੇ ਸ਼ਹਿਰਾਂ 'ਚ ਨਗਰ ਨਿਗਮ ਹੈ? ਤੇਰਾਂ ਸ਼ਹਿਰਾਂ ਵਿੱਚ ਨਗਰ ਨਿਗਮ ਹੈ। ਭਾਰਤ ਦੇ ਮੌਜੂਦਾ ਮੁੱਖ ਚੋਣ ਕਮਿਸ਼ਨਰ ਕੌਣ ਨੇ? ਗਣੇਸ਼ ਕੁਮਾਰ, ਗਣੇਸ਼ਨ ਕੁਮਾਰ। ਆਪਣੇ ਰਾਜ ਦੇ ਲੋਕਾਂ ਨੂੰ ਰੁਜ਼ਗਾਰ ਦੇਣ ਦੇ ਸਿਧਾਂਤ ਨੂੰ ਕੀ ਕਿਹਾ ਜਾਂਦਾ? ਇਹਨੂੰ ਕਿਹਾ ਜਾਂਦਾ ਵਾ ਧਰਤੀ ਦੇ ਪੁੱਤਰ ਜਾਂ ਸਨਜ਼ ਆਫ the soil. ਠੀਕ ਹੈ, ਧਰਤੀ ਦੇ ਪੁੱਤਰ। ਆ ਭਾਰਤ ਦੀ ਵਿਦੇਸ਼ ਨੀਤੀ ਦੇ ਬਾਨੀ ਕੌਣ ਸਨ? ਪੰਡਤ ਜਵਾਹਰ ਲਾਲ ਨਹਿਰੂ। ਸੰਯੁਕਤ ਰਾਸ਼ਟਰ ਦਾ ਮੁੱਖ ਦਫ਼ਤਰ ਕਿਸ ਦੇਸ਼ ਵਿੱਚ ਸਥਿਤ ਹੈ? ਸੰਯੁਕਤ ਰਾਸ਼ਟਰ ਦਾ ਮੁੱਖ ਦਫ਼ਤਰ ਜਿਹੜਾ ਅਮਰੀਕਾ 'ਚ ਸਥਿਤ ਹੈ। ਸੀ ਟੀ ਬੀ ਟੀ ਦਾ ਪੂਰਾ ਨਾਮ ਦੱਸੋ। ਸੀ ਟੀ ਬੀ ਟੀ ਦਾ ਪੂਰਾ ਨਾਮ ਕੰਪਰੀਹੈਂਸਿਵ ਟੈਸਟ ਬੈਨ ਟਰੀਟੀ ਹੈ। Comprehensive test ban treaty, C T B T. ਅਗਲਾ ਪ੍ਰਸ਼ਨ, ਭਾਰਤ ਪਾਕਿਸਤਾਨ ਨੂੰ ਵੰਡਣ ਵਾਲੀ ਰੇਖਾ ਦਾ ਨਾਮ ਦੱਸੋ। ਭਾਰਤ ਪਾਕਿਸਤਾਨ ਵੰਡਣ ਵਾਲੀ ਰੇਖਾ ਦਾ ਨਾਮ ਹੈ red cliff line, red cliff line. ਰਾਜਨੀਤਿਕ ਪ੍ਰਣਾਲੀ ਦੀ ਕੋਈ ਇੱਕ ਵਿਸ਼ੇਸ਼ਤਾ ਲਿਖੋ। ਰਾਜਨੀਤਿਕ ਪ੍ਰਣਾਲੀ ਦੀ ਵਿਸ਼ੇਸ਼ਤਾ ਇਹ ਹੈ ਵੀ ਇਹਦਾ ਰਸਮੀ ਸੰਗਠਨ ਹੁੰਦਾ ਵਾ ਤੇ ਸਰਕਾਰ ਤੇ ਜਿੱਤ ਪ੍ਰਾਪਤ ਕਰਨਾ ਇਹਨਾਂ ਦਾ ਉਦੇਸ਼ ਹੁੰਦਾ। ਰਾਜਨੀਤਿਕ ਪ੍ਰਣਾਲੀ ਦਾ ਪੋਲੀਟੀਕਲ ਸਿਸਟਮ ਪੁਸਤਕ ਦੀ ਕਿਸ ਦੀ ਰਚਨਾ ਹੈ? ਡੇਵਿਡ ਈਸਟਨ ਦੀ ਰਚਨਾ ਹੈ। ਉਦਾਰਵਾਦ ਦਾ ਜਨਮਦਾਤਾ ਕਿਸ ਨੂੰ ਮੰਨਿਆ ਜਾਂਦਾ? ਉਦਾਰਵਾਦ ਦਾ ਜਨਮਦਾਤਾ ਜੌਨ ਲੌਕ ਨੂੰ ਮੰਨਿਆ ਜਾਂਦਾ, ਜੌਨ ਲੌਕ। ਕਾਰਲ ਮਾਰਕਸ ਅਨੁਸਾਰ ਹਰੇਕ ਯੁੱਗ ਵਿੱਚ ਕਿੰਨੀਆਂ ਸ਼੍ਰੇਣੀਆਂ ਵੰਡਿਆ ਹੁੰਦਾ? ਦੋ, ਦੋ ਇਹਦਾ ਆਨਸਰ ਹੈ, ਦੋ ਸ਼੍ਰੇਣੀਆਂ। ਮਹਾਤਮਾ ਗਾਂਧੀ ਦੀ ਆਤਮ ਕਥਾ ਦਾ ਨਾਮ ਦੱਸੋ। ਮਾਈ ਐਕਸਪੈਰੀਮੈਂਟ ਵਿਦ ਟਰੁੱਥ, ਸੱਚ ਨਾਲ ਮੇਰੇ ਤਜਰਬੇ। ਨੌਕਰਸ਼ਾਹੀ ਦੀ ਕਿਸ ਵਿਧੀ ਨੂੰ ਖਰਾਬ ਸਿਸਟਮ ਕਿਹਾ ਜਾਂਦਾ? ਇਹ ਰਾਜਨੀਤੀ ਉੱਤੇ ਆਧਾਰਿਤ ਵਿਧੀ ਜਿਹੜੀ ਹੈ, ਭਰਤੀ ਵਿਧੀ ਹੈ, ਉਸ ਨੂੰ ਖਰਾਬ ਵਿਧੀ ਕਿਹਾ ਜਾਂਦਾ। ਨੈਕਸਟ ਕੁਐਸਚਨ ਹੈਗਾ, ਲੋਕਮਤ ਦੀ ਕੋਈ ਇੱਕ ਵਿਸ਼ੇਸ਼ਤਾ, ਲੋਕਮਤ ਦੇ ਵਿੱਚ ਦੀ ਇੱਕ ਵਿਸ਼ੇਸ਼ਤਾ ਹੈ, ਇਹਦੇ 'ਚ ਸਰਵਜਨਕ ਭਲਾਈ ਛੁਪੀ ਹੁੰਦੀ ਹੈ। ਹੇਠ ਲਿਖੇ ਵਿੱਚੋਂ ਕਿਹੜਾ ਇੱਕ ਦਲ ਦੀ ਪਰ ਵਾਲਾ ਦੇਸ਼ ਹੈ? ਚੀਨ ਇੱਕ ਦਲ ਪ੍ਰਣਾਲੀ ਵਾਲਾ ਦੇਸ਼ ਹੈ। ਚੀਨ ਇੱਕ ਦਲ ਪ੍ਰਣਾਲੀ ਵਾਲਾ ਦੇਸ਼ ਹੈ। ਨੈਕਸਟ ਕੁਐਸਚਨ ਹੈਗਾ, ਭਾਰਤ ਦੇ ਕਿਸੇ ਖੱਬੀ ਪੱਖੇ ਰਾਜਨੀਤਿਕ ਦਲ ਦਾ ਨਾਮ ਦੱਸੋ। ਸੀਪੀਆਈ ਤੇ ਸੀਪੀਆਈ ਐਮ ਦੋਵੇਂ ਖੱਬੇ ਪੱਖੀ ਰਾਜਨੀਤਿਕ ਦਲ ਨੇ। ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਹਿੱਤ ਜਾਂ ਦਬਾਅ ਸਮੂਹ ਦੀ ਹੈ? ਰਸਮੀ ਸੰਗਠਨ ਵੀ ਹੈ, ਵਿਸ਼ੇਸ਼ ਹਿੱਤ ਵੀ ਹੈ, ਇੱਛੁਕ ਮੈਂਬਰੀ ਵੀ ਹੈ, ਸੋ ਉਪਰੋਕਤ ਸਾਰੇ ਹੀ। ਇਹਦਾ ਆਨਸਰ ਹੈ ਉਪਰੋਕਤ ਸਾਰੇ ਹੀ। ਠੀਕ ਹੈ। ਵੱਡੇ ਪ੍ਰਸ਼ਨ ਜਿਹੜੇ ਨੇ ਉਹ ਜਿਹੜੇ ਚਾਰ ਨੰਬਰ ਵਾਲੇ ਕੁਐਸਚਨ ਨੇ, ਸਿਰਫ ਕੁਐਸਚਨ ਦੱਸਾਂਗਾ, ਆਨਸਰ ਤੁਸੀਂ ਦੇਖ ਲੈਣਾ। ਗੁੱਟ ਨਿਰਲੇਪਤਾ ਤੇ ਨੋਟ ਲਿਖੋ। ਕਰਤਾਰਪੁਰ ਲਾਂਘੇ ਬਾਰੇ ਤੁਸੀਂ ਕੀ ਜਾਣਦੇ ਹੋ? ਸ਼ਿਮਲਾ ਸਮਝੌਤੇ ਤੇ ਨੋਟ ਲਿਖੋ। ਫੀਡਬੈਕ ਲੂਪ ਵਿਵਸਥਾ ਤੋਂ ਕੀ ਭਾਵ ਹੈ? ਉਦਾਰਵਾਦ ਦੇ ਵਿਰੁੱਧ ਚਾਰ ਦਲੀਲਾਂ ਦਿਓ। ਲੋਕਮਤ ਦੀਆਂ ਚਾਰ ਵਿਸ਼ੇਸ਼ਤਾਵਾਂ ਲਿਖੋ। ਰਾਜਨੀਤਿਕ ਦਲਾਂ ਦੇ ਚਾਰ ਕੰਮ ਦੱਸੋ। ਨਗਰ ਨਿਗਮ ਦੀ ਬਣਤਰ ਲਿਖੋ ਤੇ ਭਾਰਤ ਦੇ ਚਾਰ ਰਾਸ਼ਟਰੀ ਰਾਜਨੀਤਿਕ ਦਲਾਂ ਦੇ ਨਾਂ ਤੇ ਚੋਣ ਨਿਸ਼ਾਨ ਦੱਸੋ। ਇਹ ਸੀਗੇ ਚਾਰ ਕੁਐਸਚਨ, ਤੁਸੀਂ ਦੇਖ ਹੀ ਲਿਆ ਸਾਰਿਆਂ। ਇਸ ਤੋਂ ਬਾਅਦ ਜਿਹੜੇ ਲੌਂਗ ਕੁਐਸਚਨ।